ਹਜੇ ਉੱਜੜਿਆ ਨਹੀਂ, ਕੰਮ ਤੇ ਗਿਆ ਕਿ ਨਹੀਂ? ਇਹਨੂੰ ਤਾਂ ਵਿਹਲਾ ਰਹਿਣ ਦੀ ਆਦਤ ਪੈ ਗਈ ਆ। ਘਰ ਨਹੀਂ ਚੱਜ ਦਾ, ਬਾਹਰ ਨਹੀਂ ਚੱਜ ਦਾ, ਦਿਹਾੜੀ ਦੇ ਤਾਂ ਬਸ ਕੱਲੇ ਨਾ ਰੋਟੀਆਂ ਹੀ ਸਾਡੀਆਂ ਪੂਰੀਆਂ ਆਉਂਦੀਆਂ, ਹੋਰ ਨਹੀਂ ਕੁਛ। ਮੈਂ ਕਰਦੀ ਇਹਦੇ ਨਾਲ ਗੱਲ। ਇਹਨੂੰ ਕੋਈ ਕੰਮ ਧੰਦੇ ਦਾ ਫਿਕਰ ਹੈ ਨਹੀਂਗਾ, ਬਹਿ ਜਾਂਦਾ ਆ ਕੇ ਮੌਜ ਨਾਲ। ਨਾ ਇਹਨੂੰ ਜਵਾਕਾਂ ਦਾ ਫਿਕਰ, ਨਾ ਇਹਨੂੰ ਕਾਸੇ ਦਾ।
ਉਸੇ ਮੰਜੇ ਤੇ ਤੂੰ ਬੈਠੀ।
ਹੁਣ ਗਿਆ ਨਹੀਂ ਕੰਮ ਤੇ?
ਓ ਐ ਕੀ ਦੱਸਾਂ, ਯਾਰ ਮੀਂਹ ਪੈਂਦਾ ਹੈ ਨਾ।
ਲੈ, ਮੀਂਹ ਪੈਂਦਾ ਤੈਨੂੰ, ਮੀਂਹ ਪੈਂਦਾ, ਘਰ ਦਾ ਹਾਲ ਨਹੀਂ ਤੈਨੂੰ ਦੀਂਹਦਾ? 300 ਦਿਹਾੜੀ ਜਾਨਾ, ਉਹ ਵੀ ਮੁੜ ਕੇ ਆ ਜਾਨਾ।
ਉਹ ਮੀਂਹ ਪਈ ਜਾਂਦਾ, ਮੈਂ ਕੰਮ ਸੇ ਜਾਊਂਗਾ, ਮੀਂਹ ਹਟੂਗਾ ਤਾਂ ਫਿਰ ਚਲਾ ਜਾਊਂਗਾ।
ਮੀਂਹ ਤਾਂ ਹਟਿਆ ਹੁਣ, ਹੁਣ ਕਿੱਥੇ ਤੇਰਾ ਮੀਂਹ ਪਈ ਜਾਂਦਾ ਕੁਛ ਲੱਗਦਾ।
ਉਹ ਕੋਈ ਨਾ, ਜਾਵਾਂਗੇ।
ਚੱਲ ਜਾ, ਤੁਰ ਜਾ ਚੁੱਪ ਕਰਕੇ ਕੰਮ ਤੇ, ਦਿਹਾੜੀ ਲਾ ਕੇ ਆਈਂ ਅੱਜ ਪੈਸੇ। ਅੱਜ ਮੈਨੂੰ 1000 ਰੁਪਇਆ ਚਾਹੀਦਾ।
ਠੀਕ ਹੈ।
ਦਾਲ ਨਹੀਂ, ਪਾਣੀ ਨਹੀਂ ਕੋਈ ਧਰਨ ਨੂੰ ਹੈਗਾ।
ठीक है।
ਕਿੱਥੇ ਤੂੰ ਮੇਰਾ ਲਹੂ ਪੀਤਾ।
नहीं जाओगे काम से तो ਮੀਂਹ हट गया तो मैं जावा रही है काम से।
ਕਿੱਥੇ ਮੈਂ ਵੀ ਬਿਹਾਰ ਚ ਫਸ ਗਈ ਜਾ ਕੇ। ਉਰੇ ਆ ਵੇ ਸ਼ੋਰਾ।
ਉਹ ਫਸਣਾ ਕੀ ਹੈ?
ਫਸਣਾ ਹੀ ਹੈ, ਫਸ ਗਈ ਮੈਂ ਤਾਂ ਤੇਰੇ ਲੜ ਲੱਗ ਕੇ। ਉਦੋਂ ਤਾਂ ਮੈਨੂੰ ਸੁਪਨੇ ਦੇ ਵਿਖਾਏ ਤੂੰ ਵੱਡੇ ਵੱਡੇ। ਮੇਰੇ ਤਾਂ ਚਾਰ ਚਾਰ ਕੋਠੀਆਂ, ਮੇਰੇ ਤਾਂ ਜ਼ਮੀਨ ਜਾਇਦਾਦ ਆ, ਹੈਂ, ਲਿਆ ਕੇ ਬਹਾਤਾ ਗੰਦ ਦੇ ਵਿੱਚ। ਨਾ ਤੇਰੇ ਕੋਲੇ ਕੋਠਾ ਚੱਜ ਦਾ, ਨਾ ਕੋਈ ਤੇਰਾ ਭਾਂਡਾ ਚੱਜ ਦਾ, ਨਾ ਤੇਰਾ ਕੋਈ ਮੰਜਾ ਚੱਜ ਦਾ।
ਸਾਡਾ ਚੁੱਲ੍ਹਾ ਕਿੰਨੇ ਵੱਡਾ, ਸਾਡਾ ਰੋਟੀ ਕਿੰਨੇ ਵੱਡਾ।
ਵੱਡੇ ਚੁੱਲ੍ਹੇ 'ਚ ਤੈਨੂੰ ਡਾਹ ਲਾਂ ਮੈਂ, ਜਦੋਂ ਕੁਛ ਖਾਣ ਨੂੰ ਨਹੀਂ ਲਿਆਉਂਦਾ।
ਉਹ ਖਾਣ ਲੈ ਆਵਾਂਗੇ, ਦਿਨ ਤਾਂ ਸਹੀ ਹੋਏ।
ਲੈ ਆਊਗਾ ਖਾਣ ਨੂੰ। ਚੱਲ ਵੇ, ਤੂੰ ਵੀ ਜਾ ਆਪਦੇ ਪਿਓ ਨਾਲ ਦਿਹਾੜੀ, ਚੱਲ ਖੜਾ ਹੋ ਜਾ। ਦੋਵੇਂ ਜਣੇ ਜਾਓ, ਉੱਠ ਖੜੋ, ਨਹੀਂ ਤਾਂ ਮੈਂ ਡਾਂਗ ਚਲੋ ਤੁਰ ਜਾਓ, ਚਲੋ ਠਾ ਇਹਨੂੰ।
ਜਾਵਾਂਗੇ, ਜਾਵਾਂਗੇ। ਚਲੋ।
ਠਾ, ਠਾ, ਚੱਲ ਖੜੇ ਹੋ ਜਾਓ, ਚਲੋ ਤੁਰ ਜਾਓ।
ਚਲੋ ਮੈਂ ਜਾਣਾ।
ਅੱਜ ਪੈਸੇ ਲੈ ਕੇ ਵੜੋ ਜੇ ਘਰੇ, ਨਹੀਂ ਤਾਂ ਰੋਟੀ ਨਹੀਂ ਮਿਲਣੀ।
काम करूंगा, फिर पैसा लेके आऊंगा।
ਹਾਂ, ਕੋਈ ਨਹੀਂ, ਇੰਨੇ ਦਿਨ ਜਿਹੜੇ ਕਰਦਾ ਰਿਹਾ,
ਮੀਂਹ ਪੈ ਗਿਆ तो मैं ਕਿੱਥੋਂ ਲਾਊਂਗਾ? वो तो बैठे रहेंगे कोठा से।
ਬੈਠਾ ਕਿਉਂ ਰਹੇਂਗਾ ਤੂੰ? ਪੈਸੇ ਲੈ ਕੇ ਆਈਂ ਘਰੇ, ਨਹੀਂ ਤਾਂ ਵੇਖੀਂ ਤੈਨੂੰ ਦਿੰਦੀ ਧਨੇਸੜੀ ਮੈਂ, ਤੂੰ ਵੀ ਕੀ ਜਾਣੇਗਾ ਵੀ ਪੰਜਾਬਣ ਲਿਆਂਦੀ ਆ।
ठीक है, मैं ਜਾਣਾ।
ਅੰਤ ਲਿਆ ਮੇਰਾ।
ਜਾਣਾ ਹੁਣ ਮੈਂ काम से।
ਉਹ ਇਹਨੂੰ ਪੁੱਛਦੀ ਆ ਮੈਂ। ਕੁੜੇ ਭੂਰੀ।
ਆ ਜਾ ਨੀ ਭੈਣੇ।
ਕਿਵੇਂ ਸਤੀ ਜਿਹੀ ਬੈਠੀ ਆ?
ਨੀ ਸਤੀ ਕੀ ਭੈਣੇ, ਪੁੱਛ ਨਾ, ਅੱਜ 15 ਦਿਨ ਹੋ ਗਏ, ਪੰਜੀ ਨੀ ਘਰੇ ਆਉਂਦੀ ਗੀ। ਮੇਰੇ ਤਾਂ ਕੰਮ ਨੂੰ ਵੀ ਨੀ ਜੀ ਕਰਦਾ, ਵੇਖ ਕੀ ਹਾਲ ਹੋਇਆ ਪਿਆ। ਕੋਠਾ ਉਹ ਸਾਡਾ ਡਿੱਗਿਆ ਪਿਆ।
ਮੈਂ ਤਾਂ ਬਾਜ਼ਾਰ ਚੱਲੀ ਸੀ ਤੇ ਮੀਂਹ ਪੈ ਗਿਆ, ਮੈਂ ਸੀ ਮੇਰੇ ਨਾਲ ਝਾੜ ਪੂੰਝ ਕਰਾ ਆ, ਵਿਹਲੀ ਆਂ ਤਾਂ।
ਕਰਾਇਓ ਨੀ ਭੈਣੇ, ਪੈਸੇ ਲਊਂਗੀ।
ਪੈਸੇ ਹੀ ਦੇਊਂਗੀ ਮੈਂ ਫ੍ਰੀ, ਕਦੇ ਅੱਗੇ ਕਰਾਇਆ ਤੈਨੂੰ ਕੁਛ ਕੰਮ?
ਨਹੀਂ, ਤੂੰ ਮੈਨੂੰ 1000 ਦੇ ਦੀਂ, ਮੈਂ ਨਿੱਤ ਕਰਾ ਦਿਆ ਕਰੂੰਗੀ, ਮੈਨੂੰ ਸੌਦਾ ਪੱਤਾ ਲਿਆਉਣਾ ਮੈਂ।
ਉਹ ਮੈਂ ਦੇ ਦੂੰਗੀ ਤੇ ਪਰ ਅੱਜ ਤੂੰ ਮੇਰੇ ਕੋਲ ਚੱਲੀ, ਮੈਂ ਆ ਜਾਨੀ ਆਂ ਸ਼ਹਿਰੋਂ, ਜਾਂ ਤਾਂ ਤੇਰੇ ਕੋਲ ਹੁਣੇ ਟਾਈਮ ਤਾਂ ਹੁਣੇ ਚੱਲ ਵੜ ਤੇ ਮੈਂ ਫੇਰ ਜਾ ਵੜੂੰਗੀ, ਮੈਂ ਬਾਜ਼ਾਰ ਜਾਣਾ ਸੀ।
ਚੱਲ, ਚੱਲ ਵੜਦੀ ਆਂ। ਚੱਲ, ਮੈਂ ਤਾਂ ਕੀਤਾ ਹੀ ਆ ਕੰਮ ਧੰਦਾ, ਮੇਰੇ ਇੱਥੇ ਕੀ ਮੋਹਰਾਂ ਪਈਆਂ ਜਿਹੜੀਆਂ ਕੋਈ ਚੱਕ ਕੇ ਲੈ ਜੂ। ਚੱਲ ਭਾਂਡੇ ਹੀ ਆ ਚਾਰ, ਪਏ ਰਹਿਣ ਪਿਆ ਰਹਿਣ ਦੇ ਨੀ ਭੈਣੇ, ਮੈਥੋਂ ਨਹੀਂ ਹੁੰਦਾ।
ਦੇ। ਨੀ ਆਹ ਖਲਾਰਾ ਇੰਨਾ ਪਾਈ ਬੈਠੀ।
ਆਪੇ ਕਰੂਗਾ ਆ ਕੇ, ਉਸੇ ਤੋਂ ਕਰਾਉਣੀ ਨੀ, ਮੈਂ ਨੀ ਕਦੇ ਹੱਥ ਲਾਇਆ, ਮੈਂ ਤਾਂ ਤੇਰੇ ਮੇਰੇ ਨਾਲ ਹੀ ਕਰਾ ਦਿੰਨੀ ਹੁੰਨੀ ਆ।
ਅੱਛਾ। ਅੱਜ ਮੈਂ ਤਾਂ, ਮੈਨੂੰ ਐ ਨਹੀਂ ਲੱਗਦੀ, ਮੈਨੂੰ ਔਖਾ ਲੱਗਦਾ ਜਦੋਂ ਮੈਂ ਤੈਨੂੰ ਆਹਨੀ ਵੀ ਮੇਰੇ ਨਾਲ ਕੰਮ ਕਰਾਇਆ।
ਹਾਂ।
ਐਡੀ ਤੂੰ ਸੋਹਣੀ ਸੁਨੱਖੀ ਆ ਤੇ ਤੂੰ ਆਹ ਕੀ ਕੀਤਾ ਕਿ ਉਹ ਜੇ ਘਰੇ ਵੜ ਕੇ ਬੈਠੀ?
ਕਿਉਂ ਜੇ ਘਰੇ ਕੀ? ਮੈਂ ਕੀ ਦੱਸਾਂ ਤੈਨੂੰ, ਮੈਂ ਤਾਂ ਆਪਦੇ ਜਾਣੇ ਮੈਨੂੰ ਲਾਰਾ ਲਾ ਲਿਆ ਇਹਨੇ ਕਿ ਸਾਡੇ ਤਾਂ ਚਾਰ ਪੰਜ ਕੋਠੀਆਂ, ਜ਼ਮੀਨ ਜਾਇਦਾਦ ਆ।
ਜਾ ਨੀ।
ਤੇ ਮੈਂ ਤਾਂ ਆਪਦੇ ਨੇ ਪੈਸੇ ਤੇ ਡਿੱਗ ਪਈ। ਤੇ ਹੁਣ ਮੈਨੂੰ ਪਤਾ ਲੱਗਦਾ ਵੀ ਨਰਕ ਚ ਸਾਰਾ ਧੰਦਾ ਮੈਂ ਵੀ
ਮੰਜੀ ਨਹੀਂ ਹੈਗੀ, ਚੱਜ ਦਾ ਨਹੀਂ ਕੁਛ ਨਹੀਂ, ਬੁੱਢਾ ਹੈਗਾ, ਪੱਲੇ ਪਾ ਕੇ ਬਹਿ ਗਈ ਤੂੰ ਤਾਂ।
ਹੋਰ ਨੀ ਭੈਣੇ, ਮੈਂ ਤਾਂ ਸਤੀ ਪਈ ਆਂ ਤੂੰ। ਮੈਂ ਤਾਂ ਖਹਿੜਾ ਛੁਡਾ ਲੈਣਾ ਹੁਣ, ਮੇਰੇ ਜਵਾਕ ਹੈਗੇ ਦੋ।
ਤਰਸ ਆਉਂਦਾ। ਬਸ। ਆ ਹੀਰਿਆਂ ਵਰਗੇ ਜਵਾਕ ਆ, ਤੂੰ ਇਹਦੇ ਪਿਓ ਕੋਲ ਹੀ ਜਾਂਦੀ ਰਹਿ ਵਾਪਸ। ਆਂਦੀ ਸੀ ਨੀ, ਮੈਨੂੰ ਐਂ ਲੱਗਦਾ ਵੀ ਆ ਜਵਾਕ ਤਾਂ ਨਹੀਂ ਮੈਨੂੰ ਲੱਗਦਾ ਇਹਦਾ।
ਨੀ ਇਹ ਤਾਂ ਮੇਰੇ ਪਹਿਲਾਂ ਵਾਲੇ ਦੇ ਆ।
ਜਾ ਨੀ।
ਉਹ ਤਾਂ ਬਾਹਲਾ ਸੋਹਣਾ ਪੈਸੇ ਮਾਰੀ ਨੇ
ਮੈਂ ਤੇਰੀ ਹੈਲਪ ਕਰ ਦੂੰ। ਛੱਡ ਕੇ ਇਹਨੂੰ ਤੁਰ ਜਾ, ਆਪਦੇ ਜਵਾਕਾਂ ਦੀ ਜ਼ਿੰਦਗੀ ਬਣਾ ਲਾ, ਤੂੰ ਲੈਣਾ ਕੀ ਹੈ ਭਈਏ ਤੋਂ?
ਨੀ ਪੈਸੇ ਮਾਰੀ ਆਈ ਸੀ, ਹੁਣ ਮੈਨੂੰ ਦੀਂਹਦਾ ਕੁਛ ਨਹੀਂ, ਹੁਣ ਤਾਂ ਹੀ ਤਾਂ ਤੋਪੇ ਤੈਨੂੰ ਮੈਂ ਤਾਂ ਨਿੱਤ ਖੁੱਚਾਂ ਭੰਨਦੀ ਉਹਦੀਆਂ, ਖੁੱਚਾਂ ਕੁੱਟਦੀ
ਤੇ ਹੋਰ ਤੂੰ ਰਹਿਣ ਖੁੱਚਾਂ ਨਹੀਂ, ਆਂਦੇ ਹੁੰਦੇ ਨਾ ਜਿਹੜਾ ਪਿਆਰ ਨਾਲ, ਐਵੇਂ ਮੁੜ ਕੇ ਜੇਲ੍ਹ ਜਾ ਵੜੇਂਗੀ, ਮਰ ਗਿਆ ਤਾਂ ਬੁੱਢਾ ਤਾਂ ਹੈਗਾ, ਤੇ ਤੂੰ ਆਪਦਾ ਉਹੀ ਰਜ਼ਾਮੰਦੀ ਨਾਲ ਹੀ ਛੁੱਟ ਕੇ ਤੁਰ ਜਾ ਤੇ ਆਪਦਾ
ਹੁਣ ਮੈਨੂੰ ਉਹਨੇ ਨਹੀਂ, ਨੀ ਮੇਰੀ ਗੱਲ ਸੁਣ, ਮੇਰੇ ਪਹਿਲਾਂ ਵਾਲੇ ਘਰ ਵਾਲੇ ਦਾ ਤੁਹਾਡੇ ਉਹ ਤੇਰੀ ਚਾਚੀ ਨਹੀਂ ਵਿਆਹੀ ਜਿੱਥੇ, ਹਾਂ। ਉੱਥੇ ਉਹਨਾਂ ਦਾ ਘਰ ਆ ਤੇ ਮੇਰੀ ਗੱਲ ਹੀ ਕਰਾ ਦੇ ਉਹਦੇ ਨਾਲ, ਕੀ ਪਤਾ
ਤੇ ਖੁਦ ਮੈਂ ਜਾ ਆਉਂਗੀ ਨੀ ਭੈਣੇ, ਤੇਰੇ ਆਹ ਮੁੰਡੇ ਨੀ ਵੇਖ ਕੇ ਮੈਨੂੰ ਤਰਸ ਆ ਗਿਆ।
ਸੋਹਣਾ ਨੀ।
ਤੇ ਮੈਂ ਉਹਨੂੰ ਕਹਿ ਕੇ ਆਉਂਗੀ ਵੀ ਮੈਂ ਤੈਨੂੰ ਛੱਡ ਆਊਂ। ਤੇ ਤੂੰ ਇਹਦਾ ਖਹਿੜਾ ਛੱਡ, ਬੰਨ੍ਹ ਇਹਦੇ ਹੱਥ।
ਗੱਲਾਂ ਚ ਆ ਕੇ।
ਇਹਨੂੰ ਕਹਿ ਲੈ।
ਸਾਰੇ ਤਾਂ ਮੈਨੂੰ ਵੇਂਹਦੇ, ਅਗਲੇ ਆਖਦੇ ਵਧੀਆ। ਹੁਣ ਮੈਂ ਤਾਂ ਜਦੋਂ ਸ਼ੁਰੂ ਤੋਂ ਵਧੀਆ ਪਾਉਣੀ ਤੇ ਵਧੀਆ ਹੀ ਪਾਉਣੇ ਆ। ਨੀ ਤੂੰ ਭਈਆ ਰਾਣੀ ਤਾਂ ਲੱਗਦੀ ਨੀ। ਹੁਣ ਐ ਨਹੀਂ ਪਤਾ ਵੀ ਮੈਂ ਤਾਂ ਹੈ ਹੀ ਪੰਜਾਬਣ ਆ ਤੇ ਮੈਂ ਭਈਆ ਰਾਣੀ।
ਆ ਕੌਣ ਹੈ?
ਇਹ ਬੇਬੇ ਉਹ ਲਿਆਂਦੀ ਹੈ ਕੰਮ ਤੇ, ਮੈਂ ਖਲਾਰਾ ਸੀ ਮੀਂਹ ਨਾਲ, ਮੈਂ ਜਾਣਾ ਸੀ, ਮੈਂ ਚੱਲ ਕਰਾ ਦੂਗੀ ਦਬਾ ਦਬ ਨਾਲ।
ਅੱਛਾ। ਤੇ ਮੈਂ ਤਾਂ ਨਹੀਂ ਵੇਖੀ ਇਹ।
ਇਹ ਕੀ ਵਿਚਾਰੀ, ਇਹ ਤਾਂ ਆਪ ਬੇਬੇ ਆ ਮੈਂ ਜਾਣਾ ਸੀ ਤੇ ਖਲਾਰਾ ਸੀ ਬਾਹਲਾ, ਮੈਂ ਕਿਹਾ ਮੀਂਹ ਪਿਆ, ਸਫਾਈ ਜਿਹੀ ਕਰਨ ਵਾਸਤੇ ਆ ਭਈਆ ਰਾਣੀ ਨੂੰ ਸੱਦ ਕੇ ਲੈ ਕੇ ਆਈ ਆਂ। ਤੇ ਜੇ ਮੈਂ
ਨਹੀਂ, ਭਈਆ ਰਾਣੀ ਕਿਉਂ ਕਹਿਨੀ ਆ?
ਹੈ, ਇਹ ਭਈਆ ਰਾਣੀ ਤਾਂ ਲੱਗਦੀ।
ਉਹ ਸੱਚ ਬੇਬੇ ਮੈਂ ਕੀ ਦੱਸਾਂ, ਇਹ ਤਾਂ ਹੈ ਤਾਂ ਆਪਣੀ ਪੰਜਾਬਣ ਹੀ।
ਅੱਛਾ।
ਤੇ ਵਿਚਾਰੀ ਦੀ ਫੁੱਟ ਗਈ ਕਿਸਮਤ, ਵਿਆਹ ਹੀ ਕਰਾ ਲਿਆ ਇਹਨੇ ਭਈਏ ਨਾਲ।
ਲੈ ਦੱਸ।
ਹੋਰ?
ਐਡੀ ਸੋਹਣੀ ਸੁਨੱਖੀ।
ਤੇ ਆਹ ਜਵਾਕ ਆ ਜਿਹੜਾ ਇਹਦੇ ਆ ਪਹਿਲਾਂ ਵਾਲੇ ਘਰ ਵਾਲੇ ਦੇ, ਤੇ ਹੁਣ ਮੈਨੂੰ ਆਂਦੀ ਮੈਂ ਤੈਨੂੰ ਡਰੈਸ ਦੇ ਦੂੰ ਤੇ ਤੂੰ ਮੇਰੇ ਘਰ ਵਾਲੇ ਕੋਲੇ, ਆਪਦੇ ਘਰ ਵਾਲੇ ਨੂੰ ਘੱਲ ਜਾਂ ਬੇਬੇ ਨੂੰ ਘੱਲ ਵੀ ਮੇਰਾ ਮਸਲਾ ਹੱਲ ਕਰਾਓ।
ਦੇ ਦਿੰਦੀ, ਗੱਲਾਂ ਲੱਗ ਪਈ ਪਹਿਲਾਂ ਕਰਨ।
ਲੈ ਦੱਸ ਕੁੜੇ, ਇਹਨੇ ਵੀ ਮਾੜਾ ਹੀ ਕੀਤਾ ਵੀ ਨਾਲ ਵਿਆਹ ਕਰਾ ਲਿਆ।
ਹੋਰ ਤੇ ਹੁਣ ਇਹ ਆਂਦੀ ਹੁਣ ਆਪਾਂ ਇਹਦਾ ਮਸਲਾ ਹੱਲ ਕਰਨਾ, ਇਹਨੂੰ ਆਪਾਂ ਇਹਦੇ ਸਹੀ ਘਰੇ ਵਾੜਨਾ।
ਨਹੀਂ ਬੇਬੇ, ਮੇਰਾ ਤਾਂ ਤੂੰ ਪੁੱਛ ਨਾ, ਮੈਨੂੰ ਕੀ ਪਤਾ ਸੀ ਇਹ ਮਰਨਾ। ਮੈਨੂੰ ਕਹਿੰਦਾ ਨਾ, ਉਹ ਨਹੀਂ ਸੀ ਕਰਦਾ ਕੰਮ ਧੰਦਾ।
ਤੇ ਕਰਦਾ ਇਹ ਵੀ ਨਹੀਂ, ਦਿਹਾੜੀਆਂ ਕਰਦਾ
ਤੇ ਇਹ ਮੈਨੂੰ ਕਹਿੰਦਾ ਸਾਡੇ ਤਾਂ ਚਾਰ ਕੋਠੀਆਂ, ਮੈਂ ਤਾਂ ਕੱਲਾ ਹੀ ਆ ਤੇ ਮੈਂ ਤਾਂ ਲੱਗਿਆ ਸਰਕਾਰੀ ਤੇ ਨਾਲੇ ਪੈਲੀ ਆ। ਜਾ ਖਾ ਲੈ।
ਅੱਛਾ।
ਨਾਲੇ ਕਹਿੰਦਾ ਮੈਂ ਸਰਕਾਰੀ ਆ ਤੇ ਮੈਂ ਤਾਂ ਆ ਗਈ ਇਹਦੀਆਂ ਗੱਲਾਂ 'ਚ। ਮੈਂ ਤਾਂ ਲਿਆ ਨਿਆਣਾ, ਮੈਂ ਕਿਹਾ ਚੱਲ ਜਾਇਦਾਦ ਲਵਾ ਲੂੰਗੀ ਨਾ ਤੇ ਇਹਨੂੰ ਮਾਰ ਕੇ ਡਾਂਗਾ ਕੱਢ ਦੂੰਗੀ, ਕਿਉਂਕਿ ਬੁੱਢਾ ਤਾਂ ਹੈਗਾ। ਤੇ ਉਹ ਤਾਂ ਜੇ ਮੈਂ ਆ ਕੇ ਵੇਖਿਆ ਤੇ ਉਹ ਗੰਦੇ ਜਿਹੇ ਕੋਠੜੇ 'ਚ ਬਹਾ ਲਿਆ ਮੈਨੂੰ ਲਿਆ ਕੇ, ਨਾ ਕੋਈ ਖੰਡ, ਨਾ ਚਾਹ, ਨਾ ਮੰਜਾ, ਨਾ ਜੁੱਲੀ, ਕੁਛ ਵੀ ਹੈ ਨਹੀਂ।
ਦੱਸ। ਤੇ ਤੂੰ ਫਿਰ
ਹੁਣ ਆਪਾਂ ਇਹਨੂੰ ਸਹੀ ਟਿਕਾਣੇ ਤੇ ਲਾਉਣਾ, ਮੇਨ ਗੱਲ ਇਹ ਆ।
ਸਹੀ ਹੈ।
ਵਿਚਾਰੀ ਨੂੰ, ਮੈਨੂੰ ਤਾਂ ਇਹਦਾ ਜਵਾਕ ਵੇਖ ਕੇ ਤਰਸ ਆ ਗਿਆ।
ਹੋਰ ਬੱਚੇ ਨਿੱਕੇ ਨਿੱਕੇ ਕਿੱਡੇ ਸੋਹਣੇ।
ਹੋਰ ਮੈਂ ਕਿਹਾ ਤੂੰ ਚੱਲ ਮੇਰੇ ਕੋਲੇ ਚੱਲ, ਤੈਨੂੰ ਮੈਂ ਬੇਬੇ ਨਾਲ ਗੱਲ ਕਰਦੀ ਆ, ਬੇਬੇ ਨੂੰ ਘੱਲ ਕੇ ਤੇ ਤੈਨੂੰ ਲਾਵਾਂਗੇ ਟਿਕਾਣੇ।
ਚੱਲ ਕੋਈ।
ਮੈਂ ਤਾਂ ਅੱਜ ਕੁਛ ਹੈ ਹੀ ਨਹੀਂ ਸੀ ਬਣਾਇਆ ਹੀ ਨਹੀਂ ਕੁਛ। ਮੈਂ ਤਾਂ ਇੰਨੀ ਪਛਤਾਈ ਜਾਂਦੀ ਆਈ ਮੈਨੂੰ ਐਵੇਂ ਮਹੀਨਾ ਹੀ ਹੋਇਆ, ਬਾਹਲਾ ਚਿਰ ਨਹੀਂ ਹੋਇਆ।
ਕੋਈ ਨੀ, ਰੋਟੀ
ਤੇ ਮੈਂ ਤਾਂ ਹੁਣ ਜਾਣਾ ਉੱਥੇ ਮੁੜ ਕੇ। ਹੁਣ ਮਾਤਾ, ਮੈਂ ਸੁਣਿਆ ਤੁਸੀਂ ਵੀ ਪਾਠ ਪੂਜਾ ਕਰਦੇ ਹੋ ਤੇ ਮੈਨੂੰ ਕੋਈ ਚੀਜ਼ ਹੀ ਉੱਥੇ ਦੇ ਦੇ ਜਿਹੜੀ ਮੈਨੂੰ ਉਹ ਲੈ ਜੇ।
ਕੋਈ ਨਹੀਂ, ਤੈਨੂੰ ਸਾਰਾ ਕੁਛ ਹੀ ਕਰ ਦਿਆਂਗੇ। ਕਰਦੇ ਭਾਵੇਂ ਕੁਛ, ਬਾਬੇ ਨਾਨਕ ਤੇ ਰੱਖ ਭਰੋਸਾ, ਸਾਰਾ ਕੁਛ ਹੀ ਹੋ ਜਾਊਗਾ। ਗੁਰਦੁਆਰੇ ਜਾਇਆ ਕਰ ਤੜਕੇ।
ਆ ਲੈ ਪੁੱਤ, ਰੋਟੀ ਖਾ ਲੈ।
ਹੈਗਾ, ਨਾਲ ਹੀ ਹੈ ਗੁਰਦੁਆਰਾ।
ਜਾ ਵੜਿਆ ਕਰੋ, ਮੈਨੂੰ ਪਤਾ ਵੀ ਨਹੀਂ ਨਾ ਕਿਉਂਕਿ ਮੈਂ ਤਾਂ ਨਵੀਂ ਨਵੀਂ ਆਈ ਆ। ਮੈਂ ਤਾਂ ਤੁਹਾਡਾ ਘਰ ਵੀ ਅੱਜ ਵੇਖਿਆ।
ਖਵਾ ਦੇ ਪਹਿਲਾਂ ਰੋਟੀ, ਕੰਮ ਆਪਾਂ ਫਿਰ ਕਰ ਲਾਂਗੇ।
ਕੰਮ ਤਾਂ ਕੋਈ ਨਹੀਂ, ਮੈਂ ਤੇਰਾ ਮਿੰਟ ਚ ਕਰਾ ਦੂੰ।
ਕੋਈ ਨਹੀਂ, ਜਵਾਕ ਨੂੰ ਨਾ ਰਵਾ ਭੈਣੇ।
ਤੇ ਗੁਰਦੁਆਰਾ ਹੈਗਾ, ਉੱਥੇ ਜਾਓ, ਅਰਦਾਸ ਬੇਨਤੀ ਕਰੋ।
ਮੈਂ ਤਾਂ ਫਸ ਗਈ ਆ ਕੇ ਪੈਸਿਆਂ ਦੇ ਲਾਲਚ ਨੂੰ। ਮੈਂ ਤਾਂ ਪਹਿਲਾਂ ਵੀ ਕਿਸਮਤ ਤਾਂ ਫੁੱਟੀ ਸੀ ਤੇ ਹੁਣ ਵੀ ਫੁੱਟ ਗਈ।
ਇਹ ਤਾਂ ਲਾਲਚ ਬੁਰੀ ਬਲਾ ਹੈ, ਲਾਲਚ ਨਹੀਂ ਕਰਨਾ ਚਾਹੀਦਾ।
ਹੁਣ ਮੈਂ ਤਾਂ ਪਛਤਾਉਣੀ ਆ, ਵੇਲੇ ਨੂੰ ਬੁੱਢਾ ਹੈਗਾ। ਮੈਂ ਜੇ ਇਹਦੇ ਪੈਸੇ ਲਿਆਉਂਦਾ ਨਹੀਂ ਦਿਹਾੜੀ, ਦਾਰੂ ਦਾ ਦੀਆਂ ਲਿਆਉਂਦਾ, ਪੀ ਲੈਂਦਾ ਆ ਕੇ। ਜੇ ਮੈਂ ਰਾਤ ਨੂੰ ਕੁੱਟਦੀ ਆ, ਮੈਂ ਨਹੀਂ, ਮੇਰੇ ਤੋਂ ਥਾਂ ਕੁ ਥਾਂ ਵੱਜ ਗਈ ਤਾਂ ਹੋਰ ਸਿਆਪਾ ਪਊ, ਮੇਰੇ ਗਲ ਪੈ ਜਾਊਗਾ।
ਤੂੰ ਲੋੜ ਹੀ ਨਹੀਂ ਕੁੱਟਣ ਦੀ ਹੁਣ, ਜਿਵੇਂ ਤੈਨੂੰ ਕਿਹਾ ਉਵੇਂ ਮਗਰ ਲੱਗ ਜੀਂ, ਦੋ ਚਾਰ ਦਿਨ ਕੱਟ ਲਾ।
ਦੋ ਚਾਰ ਦਿਨ ਕੱਟ, ਚੱਲ ਇੱਧਰ ਰਹਿ।
ਬੇਬੇ ਨੂੰ ਭੇਜ ਦਿੰਨੇ ਆ ਤੇ ਬੇਬੇ ਆਪੇ ਜਾ ਕੇ ਤੇ ਤੈਨੂੰ ਦੱਸ ਦਿਆਂਗੇ। ਸਾਨੂੰ ਤੂੰ ਐਡਰੈਸ ਲਿਖਾ ਦੀਂ ਆਪਦੇ ਘਰ ਬਾਰ ਦਾ।
ਮਾਤਾ, ਤੁਸੀਂ ਜਾ ਕੇ ਕਹਿ ਦਿਆ ਜੇ। ਵੈਸੇ ਤਾਂ ਉਹ ਮੇਰੇ ਘਰ ਵਾਲੀ, ਮੇਰੀ ਸੱਸ ਵੀ ਬਹੁਤ ਚੰਗੀ ਸੀ, ਦੋ ਮਾਂ ਪੁੱਤ ਹੀ ਸੀਗੇ ਤੇ ਮੈਂ ਤਾਂ ਐਵੇਂ ਆਪਦਾ ਭੱਠਾ ਬਹਾ ਬੈਠੀ।
ਕਿਸੇ ਦੇ ਮਗਰ ਨਹੀਂ ਲੱਗੀਦਾ, ਲਾਲਚ ਨਹੀਂ ਕਰਨਾ, ਲਾਲਚ ਬਹੁਤ ਹੈ।
ਮੇਰੀ ਸੱਸ ਜਵਾਕ ਬਿਨਾਂ ਰਹਿੰਦੀ ਨਹੀਂ ਤੇ ਮੈਨੂੰ ਲੈ ਜਾਊਗੀ ਜੇ ਉਹਨੂੰ ਪਤਾ ਲੱਗ ਗਿਆ, ਤਾਂ ਰੋਂਦੀ ਹੈਗੀ ਵੀ ਕਿੱਥੇ ਹੈਗੀ ਆ।
ਜਵਾਕਾਂ ਬਿਨਾਂ ਮਸਾਂ ਤਾਂ ਅਗਲਾ ਲੈਂਦਾ, ਜਵਾਕ ਬਿਨਾਂ ਕਿੱਥੋਂ ਰਹਿ? ਤੂੰ ਤਾਂ ਕਮਲੀ ਸੀ ਜਿਹੜੀ ਨੇ ਘਰੋਂ ਪੈਰ ਪੱਟ ਲਿਆ।
ਨਹੀਂ, ਨਾਲੇ ਹੁਣ ਆਉਣਾ ਨਾ ਕਹੀਂ ਵੀ ਮੈਂ ਬੰਦਾ ਕੀਤਾ ਖਾਂ, ਸਾਡੇ ਕੋਲੇ ਆ ਗਈ ਸੀ ਭਾਈ।
ਹੁਣ ਨਾ ਕਹੀਂ, ਨਹੀਂ ਤਾਂ।
ਐਂ ਤਾਂ ਨਹੀਂ ਉਹਨਾਂ ਨੂੰ ਪਤਾ, ਐਂ ਤਾਂ ਕਿਸੇ ਨੂੰ ਨਹੀਂ ਪਤਾ, ਬਸ ਉਹਨਾਂ ਨੂੰ ਤਾਂ ਐਂ ਆ ਵੀ ਗੁੱਸੇ ਹੋ ਕੇ ਗਈ ਹੈ, ਮਹੀਨਾ ਹੋਇਆ।
ਬਸ ਫੇਰ ਤੂੰ ਇੱਥੋਂ ਹੀ ਤੋਰ ਦਾਂਗੇ ਤੈਨੂੰ, ਆਪਦੇ ਘਰੇ ਤੇਰੇ ਘੱਲ ਦਾਂਗੇ।
ਫਿਰ ਤਾਂ ਮੈਨੂੰ ਭਾਲਦੇ ਫਿਰਦੇ, ਪਰ ਮੈਂ ਠਾਈ ਨਹੀਂ ਉਹਨਾਂ ਨੂੰ, ਮੈਨੂੰ ਦੱਸ ਦਿੰਦੇ ਲੋਕੀ।
ਚੱਲ ਕੋਈ ਨਹੀਂ ਫਿਰ, ਕੋਈ ਮਿਰਚ ਤਰਲਾ ਕਰਾਂਗੇ ਉਹਨਾਂ ਦਾ ਵੀ।
ਹੋਰ ਹੁਣ ਮੈਨੂੰ ਤਾਂ ਭਈਆ ਰਾਣੀ ਵੱਜਣ ਲੱਗ ਪਈ। ਮੈਂ ਤਾਂ ਕਿਹਾ ਚੱਲ ਜਾਇਦਾਦ ਹੈਗੀ ਹੈ, ਫਿਰ ਤਾਂ ਭਈਆ ਰਾਣੀ ਵੀ ਖਵਾਊਂ।
ਤੇ ਹੋਰ।
ਮੈਨੂੰ ਕੀ ਪਤਾ ਸੀਗਾ।
ਮੈਂ ਤਾਂ ਤੁਸੀਂ ਖਵਾ ਦਿਓ ਰੋਟੀ, ਮੈਂ ਤਾਂ ਉਦੋਂ ਕੰਮ ਕਰਾਂ, ਤੂੰ ਬਾਹਲਾ ਖਲਾਰਾ ਪਾਈ ਬੈਠੀ ਆ।
ਆ ਜਾ ਆ ਜਾ ਪੁੱਤ।
ਖਲਾਰੇ ਮਾਰੀ ਤਾਂ ਮੈਂ ਤੈਨੂੰ ਸੱਦ ਕੇ ਲਿਆਈ, ਨਹੀਂ ਤਾਂ ਮੈਂ ਆਪ ਹੀ ਚੱਕ ਲੈਂਦੀ।
ਉੱਤੇ ਬੋਲ।
ਮੀਂਹ ਕਰਕੇ ਖਲਾਰਾ ਪੈ ਗਿਆ ਬਾਹਲਾ।
ਚੱਲ ਬਹਿ ਜਾ ਕੁਰਸੀ ਤੇ।
ਚਿੱਤ ਨਹੀਂ ਕਰਦਾ ਨੀ ਭੈਣੇ ਉੱਥੇ ਮੈਂ ਕਰਾਂ।
ਤੇ ਮੈਂ ਜਾਣਾ ਸੀਗਾ, ਨਹੀਂ ਤਾਂ ਮੈਂ ਤਾਂ ਆਪੇ ਹੀ ਕਰ ਲੈਣੀ ਹੁੰਨੀ ਆ, ਕਦੀ ਲੋੜ ਪੈਂਦੀ ਆ।
ਪੱਕਾ ਘਰ ਸੀ ਸਾਡਾ ਤਾਂ ਗੰਦ ਚ ਲਿਆ ਕੇ ਬਹਾਤਾ, ਰੁੜ ਜਾਣੇ ਨੇ ਮੈਨੂੰ ਤਾਂ।
ਉਦੋਂ ਸੋਚੀਦਾ ਹੁੰਦਾ ਨਾ ਵੀ ਮੈਂ ਛੱਡ ਕੇ ਕਿਉਂ ਜਾਨੀ ਆ।
ਆ ਤਾਂ ਧੋਣ ਵਾਲੇ ਲੱਗਦੇ ਭੈਣੇ।
ਆ ਬਾਹਰ ਰੱਖ ਦੇ ਮਸ਼ੀਨ ਤੇ, ਧੋ ਲਾਂਗੇ ਸਵੇਰੇ ਕੋਈ ਨੀ। ਅੱਜ ਤਾਂ ਮੀਂਹ ਮੌਸਮ ਖਰਾਬ ਆ।
ਝਾੜੂ ਝੂੜੂ ਇਹ ਲਾ ਲਓ ਪਹਿਲਾਂ।
ਤੇ ਭੈਣੇ, ਤੇਰੇ ਘਰ ਵਾਲਾ ਕੀ ਕੰਮ ਕਰਦਾ?
ਪ੍ਰਾਪਰਟੀ ਡੀਲਰ ਆ।
Property dealer?
ਹਾਂ।
ਠੀਕ ਆ।
ਪੈਲੀ ਠੇਕੇ ਦੇ ਦਿੰਨੇ ਆ, ਕੰਮ ਗੱਡੀਆਂ ਦਾ ਕਰਦਾ।
ਚੱਲ ਨੀ ਭੈਣੇ, ਇੱਕ ਗੱਲ ਦੱਸ, ਪ੍ਰਾਪਰਟੀ ਡੀਲਰ ਆ ਕਿ ਕਾਰ ਡੀਲਰ ਆ?
ਭੈਣੇ, ਜਿਹੜਾ ਪੈਲੀ ਦਿੰਦੇ ਆ ਠੇਕੇ ਤੇ, ਜਿਹੜਾ ਕੰਮ ਆ ਜਾਂਦਾ ਉਹ ਸਾਰੇ ਹੀ ਕਰ ਲੈਂਦਾ।
ਅੱਛਾ, ਵਿਹਲਾ ਨਹੀਂ ਸਾਰੇ ਹੀ ਕਰਦਾ।
ਹਾਂ।
ਅੱਛਾ।
ਕਾਰਾਂ ਗੱਡੀਆਂ ਵੀ ਵਿਖਾ ਦਿੰਦਾ, ਪਲਾਟਾਂ ਵਾਲਾ ਆ ਜਾਂਦਾ ਕੋਈ, ਮਕਾਨ ਵੀ ਸੇਲ ਕਰਾ ਦਿੰਦਾ।
ਠੀਕ ਆ ਨੀ ਭੈਣੇ, ਚੱਲ ਵਧੀਆ ਤੂੰ ਤਾਂ ਆਪਦੇ ਘਰੇ ਭੈਣੇ, ਪਰ ਗਰੀਬੀ ਬਹੁਤ ਭੈੜੀ ਚੀਜ਼ ਆ, ਗਰੀਬੀ ਨਾ ਰੱਬ ਵਿਖਾਵੇ ਕਿਸੇ ਨੂੰ।
ਭੈਣੇ ਆਈਂ ਆ, ਤੂੰ ਤਾਂ ਹਜੇ ਵੀ ਆਪਦਾ ਸੰਭਾਲ ਲੇਂਗੀ, ਸੰਭਾਲਾ।
ਨਹੀਂ, ਮੈਂ ਤਾਂ ਜਾਨੀ ਆ ਭੈਣ ਬਣ ਕੇ, ਇੰਨਾ ਕੁ ਮੇਰਾ ਕੰਮ ਕਰ ਦੇ। ਤੂੰ ਪੈਸੇ ਵੀ ਨਾ ਅੱਜ ਮੈਨੂੰ ਦੇਈਂ, ਮੈਂ ਤਾਂ ਤੇਰਾ ਫ੍ਰੀ ਚ ਹੀ ਕੰਮ ਕਰ ਦੂੰਗੀ। ਤੇ ਤੂੰ ਮੈਨੂੰ ਉੱਥੇ ਪਹੁੰਚਾ ਦੇ ਬਸ ਮੇਰੇ ਘਰੇ, ਮੈਂ ਤਾਂ ਬਾਹਲੀ ਪਛਤਾਈ ਜਾਨੀ ਆ ਉਹਦੇ ਕੋਲੇ ਆ ਕੇ।
ਚੰਗੀ ਆ ਵਿਚਾਰੀ, ਪਰ ਨਾ ਸੁਭਾਅ ਦੀ ਚੰਗੀ ਲੱਗਦੀ ਤੇ ਪਰ ਠਿੱਕਰਾ ਮੂਧਾ ਵੱਜ ਗਿਆ ਇਹਦੀ ਕਿਸਮਤ ਤੇ।
ਲਾਲਚ ਬੇਈਮਾਨ ਆ ਨਾ।
ਬੇਈਮਾਨ ਆ ਐਵੇਂ।
ਲਾਲਚ ਨਹੀਂ ਕਰਨਾ ਚਾਹੀਦਾ, ਸਮਝੀ?
ਗੱਲਾਂ ਚ ਆ ਗਈ ਬੇਬੇ ਇਹ, ਗੱਲਾਂ ਚ ਆ ਗਈ ਵਿਚਾਰੀ।
ਨਾਲੇ ਆਏਂ ਆ, ਜੇ ਆਪਾਂ ਨੂੰ ਰੋਟੀ ਕਰਮਾਂ ਚ ਲਿਖੀ ਤੇ ਰੋਟੀ ਮਿਲਣੀ।
ਹਾਂ।
ਅੱਧੀ ਤਾਂ ਅੱਧੀ ਹੈ, ਗਾਂਹ ਰਲ ਕੇ ਕਿਹੜਾ ਰਾਜ ਕਰਨੀ।
ਤੇ ਉਹ ਜਿੱਥੇ ਹੁਣ ਬੈਠੀ ਉਹ ਕਮਰਾ ਗੰਦਾ ਜਿਹਾ, ਖੜਨ ਨੂੰ ਜੀ ਨਹੀਂ ਕਰਦਾ ਬੇਬੇ ਉੱਥੇ।
ਹਾਂ, ਚੰਗਾ ਭਲਾ ਛੱਡ ਕੇ
ਤੇ ਹੋਰ ਐਡੀ ਸੋਹਣੀ ਸੁਨੱਖੀ ਹਜੇ ਵੀ, ਆਪਾਂ ਹੀ ਇਹਦਾ ਕਰਨਾ ਮਸਲਾ ਹੱਲ ਵਿਚਾਰੀ ਦਾ।
ਚੱਲ ਕੋਈ ਨਹੀਂ ਮਤ।
ਪਾਣੀ ਪੀਣਾ? ਲਿਆ ਕੇ ਦਿੰਨੀ ਪੁੱਤ ਮੈਂ ਪਾਣੀ।
ਓਹੋ, ਚਾਹ ਧਰ ਦਿੰਦੇ ਤੁਸੀਂ, ਮੈਂ ਭਾਂਡੇ ਮਾਂਜ ਲੈਂਦੀ।
ਚਾਹ ਮੈਂ ਬਣਾ ਦਿੰਨੀ, ਕੋਈ ਨਹੀਂ।
ਮੈਂ ਤਾਂ ਚਾਹ ਨਹੀਂ ਪੀਤੀ ਸਵੇਰ ਦੀ, ਅੱਜ ਤਾਂ ਮੇਰਾ ਬਾਹਲਾ ਮਨ ਪਰੇਸ਼ਾਨ ਸੀਗਾ। ਅੱਜ ਮੈਂ ਉਹਨੂੰ ਕਿਹਾ ਵੀ ਆ ਵੀ ਤੂੰ ਕੰਮ ਤੋਂ ਹੋ ਕੇ ਪੈਸੇ ਲੈ ਕੇ ਵੜੀਂ ਘਰੇ, ਜੇ ਨਾ ਵੜਿਆ ਤੇ ਤੇਰੀਆਂ।
ਕੋਈ ਨਹੀਂ, ਚਾਹ ਤਾਂ ਬਣਾ ਦਿੰਨੀ, ਚਾਹ ਦੀ ਘੁੱਟ ਤਾਂ ਮੈਂ ਤੇਰੇ ਮੁੰਡੇ ਨੂੰ ਪਾਣੀ ਦੇ ਆਵਾਂ।
ਕਿਤੇ ਮੇਰਾ ਖਹਿੜਾ ਛੁੱਟੂ ਕਿਧਰੋਂ, ਮੈਂ ਤਾਂ ਪੈਸਿਆਂ ਦੇ ਲਾਲਚ ਚ ਆ ਕੇ ਫਸ ਗਈ ਇਹਦੇ ਨਾਲ। ਹੈ ਨਹੀਂ, ਮੇਰਾ ਤਾਂ ਉਹੀ ਲੈ ਜੇ ਮੈਨੂੰ।
ਧਾਮਾ ਜਿਹਾ ਦੇ ਦੇ ਮੈਨੂੰ, ਚਾਹ ਬਣਾ।
ਤੈਨੂੰ ਪਤਾ ਮੇਰੇ ਘਰ ਵਾਲੇ ਦਾ ਨਾਂ ਲਾਡੀ ਆ।
ਲਾਡੀ।
ਤੇ ਰਜਿੰਦਰ ਵੀ ਕਹਿੰਦੇ ਆ ਉਹਨੂੰ।
ਠੀਕ ਆ, ਕੋਈ ਨਹੀਂ।
ਰਜਿੰਦਰ ਕਹਿੰਦੇ ਆ, ਉਹ ਘਰੇ ਲਾਡੀ ਕਹਿੰਦੇ ਆ, ਪੱਕਾ ਨਾਂ rajindersandhu ਆ, ਸੰਧੂ ਗੋਤ ਆ ਉਹਨਾਂ ਦਾ।
ਫਿਰ ਤਾਂ ਜਾਣਦੇ ਹੋਣੇ ਆ।
ਹਾਂ, ਤੇ ਮੈਂ ਤਾਂ ਠਿੱਕਰਾ ਮੂਧਾ ਵੱਜ ਗਿਆ, ਮੈਂ ਤਾਂ ਐਵੇਂ ਆ ਗਈ। ਨੀ ਭੈਣੇ, ਇਹਨੇ ਮੈਨੂੰ ਲਾਲਚ ਦਿੱਤੇ ਮਰਨੇ ਨੇ ਬਾਹਲੇ।
ਨਹੀਂ, ਤੂੰ ਤਾਂ ਸ਼ਕਲ ਵੀ ਨਾ ਵੇਖੀ।
ਨਹੀਂ, ਮੈਂ ਆਖਿਆ ਸ਼ਕਲ ਤੋਂ ਮੈਂ ਕੀ ਲੈਣਾ, ਆਪੇ ਮਰ ਮੁਰ ਜੂਗਾ, ਸਾਰਾ ਕੁਝ ਲੈ ਕੇ ਆ ਜੂੰਗੀ।
ਮੈਂ ਉਹਨੂੰ ਬਹੁਤ ਪਿਆਰ ਕਰਦੀ ਆ ਆਪਦੇ ਘਰ ਵਾਲੇ ਨੂੰ। ਮੈਂ ਤਾਂ ਆਖਿਆ ਉਹਨੂੰ ਵੀ ਸੱਦ ਲੂੰਗੀ ਇੱਥੇ ਜਦੋਂ ਇਹਨੂੰ।
ਚੱਲ ਹੁਣ ਉਹਨੂੰ ਨਾ ਕਹੀਂ, ਉਹਨੂੰ ਤਾਂ ਕਹਿ ਦਾਂਗੇ ਵੀ ਲੜ ਲੁੜ ਕੇ ਆਈ ਸਾਂ ਘਰੋਂ ਤਾਂ ਤੂੰ। ਲੜ ਕੇ ਆਈ ਸਾਂ ਭੈਣੇ।
ਉਹਨੂੰ ਨਹੀਂ ਪਤਾ ਵੀ ਮੈਂ ਇਹਦੇ ਨਾਲ ਠਾਂਡਾ ਗਾਂਢਾ ਲਾਈ ਬੈਠੀ ਆ।
ਅੱਛਾ।
ਉਹਨੂੰ ਤਾਂ ਐ ਆ ਵੀ ਉਹ ਰੁੱਸ ਕੇ ਗਈ ਆ, ਪੇਕੀ ਗਏ ਹੋਣੇ ਉੱਥੇ, ਮੇਰੀ ਵੈਸੇ ਨਹੀਂ ਬਣਦੀ ਉਹਨਾਂ ਨਾਲ।
ਕਿਉਂ, ਤੇਰੀਆਂ ਭਰਜਾਈਆਂ, ਭਰਾ?
ਭਰਜਾਈ ਇੱਕ ਹੈਗੀ ਆ।
ਅੱਛਾ।
ਤੇ ਉਹ ਤੈਨੂੰ ਪਤਾ ਜਦੋਂ ਵਿਆਹੇ ਜਾਣ ਭੈਣੇ, ਉਹ ਆਪਦੀ ਮਰਜ਼ੀ ਵਾਲੇ ਹੁੰਦੇ ਅਗਲੇ।
ਇਹ ਤਾਂ ਹੈ ਹੀ ਭਰਾ।
ਤੈਨੂੰ ਪਤਾ ਹੀ ਆ ਅੱਜ ਕੱਲ, ਉਹਨਾਂ ਨੂੰ ਤਾਂ ਮੈਂ ਵੈਸੇ ਨਹੀਂ ਜਾ ਕੇ ਰਾਜੀ, ਨਾ ਮੈਂ ਗੁੱਸੇ ਹੋ ਕੇ ਜਾਵਾਂ। ਊਂ ਭਾਵੇਂ ਜਾ ਵੜਾਂ ਮੈਂ ਕਿਤੇ ਰਾਜੀ ਖੁਸ਼ੀ।
ਅਸੀਂ ਤਾਂ ਗੁੜ ਦੀ ਚਾਹ ਹੀ ਬਣਾਉਣੇ ਹੁੰਨੇ ਆ, ਗੁੜ ਦੀ ਚਾਹ ਪੀ ਲੇਂਗੀ?
ਹਾਂ ਹਾਂ, ਮੈਂ ਪੀ ਲੂੰ, ਮੈਂ ਭੈਣੇ ਪੰਜਾਬਣ ਆ, ਸਾਰਾ ਕੁਝ ਹੀ ਚੱਲਦਾ ਮੈਨੂੰ ਤਾਂ। ਕੀ ਹੋ ਗਿਆ ਜੇ ਮੇਰਾ ਘਰ ਵੇਖ ਕੇ ਮੈਨੂੰ ਸਾਰੇ ਐ ਸਮਝਦੇ ਤਾਂ।
ਠੀਕ।
ਬਿਹਾਰਨ ਨਹੀਂ ਗੀ ਮੈਂ, ਪੰਜਾਬਣ ਹੀ ਆ।
ਭੈਣੇ, ਮੈਨੂੰ ਐਂ ਤਾਂ ਪਤਾ, ਮੈਂ ਤਾਂ ਵੈਸੇ ਪੁੱਛਿਆ, ਕਈ ਪੀਂਦੇ ਨਹੀਂ, ਮੈਨੂੰ ਘੱਟ ਪਸੰਦ ਆ, ਸਾਡੇ ਘਰ ਦੇ ਗੁੜ ਦੀ ਪੀਂਦੇ ਚਾਹ।
ਅੱਛਾ, ਨਹੀਂ ਮੈਂ ਤਾਂ ਪੀ ਲੈਨੀ ਆ।
ਮੈਂ ਤਾਂ ਆਪਦੀ ਖੰਡ ਦੀ ਬਣਾਉਣੀ।
ਮੈਨੂੰ ਤਾਂ ਬਹੁਤ ਪਸੰਦ ਆ। ਚੱਲ ਮੈਂ ਤੇਰੇ ਭਾਂਡੇ ਮੰਜਾ ਕੇ ਨਾ ਤੇ ਮੈਂ ਜਾਨੀ, ਮੈਂ ਘਰੇ ਵੀ ਮਾੜਾ ਮੋਟਾ ਕੋਈ ਕਰ ਲਾਂ। ਹਜੇ ਕਿਹੜਾ ਮੈਂ ਅੱਧੀ ਜਾਈ ਜਾਨੀ, ਸਾਫ਼ ਸਫਾਈ ਤਾਂ ਕਰਨੀ ਪੈਣੀ ਜਾ ਕੇ ਘਰੇ ਮੈਨੂੰ।
ਬਸ ਤੂੰ ਕੇਰਾਂ ਮੈਡਮ ਨਾਲ ਮਾੜਾ ਮੋਟਾ ਜਿਹਾ ਕਰਵਾ ਦੇ।
ਨੀ ਭੈਣੇ, ਆ ਤੇਰਾ ਫੋਨ ਲੈ ਲਿਆ ਮੇਰੇ ਮੁੰਡੇ ਨੇ।
ਕੋਈ ਨਹੀਂ, ਚਲਾ ਦੇ, ਦੇ ਦੇ, ਕੋਈ ਨਹੀਂ, ਵੇਖ ਲੂਗਾ।
ਲੈ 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 ਲੈ। ਇਹ ਫੋਨ ਵੇਖ ਕੇ ਤਾਂ ਐਵੇਂ।
ਸਾਡੇ ਤਾਂ ਨਾ ਭਾਂਡੇ ਖਲਾਰਾ ਹੀ ਬਾਹਲਾ ਪੈਂਦਾ।
ਬਾਹਲਾ ਭੈਣੇ, ਸੱਚੀ ਤੁਹਾਡੇ ਤਾਂ ਖਲਾਰਾ।
ਤੇ ਹੋਰ।
ਭਾਂਡੇ ਹੀ ਬਾਹਲੇ ਰੱਖੀ ਬੈਠੀ, ਅੱਧੇ ਵਿੱਚ ਰੱਖ ਦੇ ਪੇਟੀ ਦੇ।
ਸਾਂਭੂਗੀ, ਉਹ ਨਾ ਫਿਰ ਥਿਆਉਂਦੇ ਨਹੀਂ, ਬਥੇਰੇ ਵੇਰਾਂ ਸਾਂਭੇ ਆ ਭਾਂਡੇ ਮੈਂ।
ਹੈ ਨੀ, ਮੇਰੀ ਜਰਾਬ ਕਿੱਧਰ ਡਿੱਗ ਪਈ ਭਾਂਡਿਆਂ ਵਾਲੀ ਭੈਣੇ? ਲੈ ਮੈਂ ਰਖਾ ਜਾਨੀ ਤੇਰੇ ਨਾਲ ਭਾਂਡੇ।
ਬਸ ਹੋ
ਤਾਂ ਮੇਰੀ ਸਹੇਲੀ ਬਣ ਗਈ। ਇੰਨੇ ਤੂੰ ਲੰਘੀ ਟੱਪੀ, ਮੈਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਤੂੰ। 1 ਮਿੰਟ, ਮੈਂ ਆ ਗਈ।